ਸਾਹਿਬ ਦਾ ਜਿਹੜਾ ਇੱਕ ਕਾਮਨ ਸੁਨੇਹਾ ਸੀਗਾ, ਉਹ ਸਾਰਿਆਂ ਲਈ ਸੀਗਾ। ਉਹ ਪੰਜਾਬ ਨੂੰ ਲੈ ਕੇ ਇਹ ਕਹਿ ਕੇ ਗਏ ਨੇ ਕਿ ਜਿਹੜੇ ਪੰਜਾਬ ਦੇ ਲੋਕ ਨੇ, ਇਸ ਔਖੀ ਘੜੀ ਵਿੱਚ ਜਦੋਂ ਪੰਜਾਬ 'ਚ ਹੜ੍ਹ ਆਏ ਨੇ ਤੇ ਸਰਕਾਰਾਂ ਦਾ ਫੇਲੀਅਰ ਰਿਹਾ, ਉਹਦੇ ਵਿੱਚ ਪੰਜਾਬ ਦੇ ਲੋਕ ਜਿਹੜੇ ਨੇ ਉਹ ਵੱਧ ਚੜ੍ਹ ਕੇ ਪੰਜਾਬੀਆਂ ਦੀ ਮਦਦ ਕਰਨ। ਜਿਹੜੀ ਪੰਜਾਬ ਨੂੰ ਰਿਲੀਫ ਦੇ ਨਾਮ ਦੇ ਉੱਤੇ ਭੀਖ ਦਿੱਤੀ ਜਾ ਰਹੀ ਹੈ, ਉਸ ਭੀਖ ਨੂੰ ਇਗਨੋਰ ਕਰਕੇ ਪੰਜਾਬੀ ਆਪ ਇਸ ਚੀਜ਼ ਲਈ ਤਤਪਰ ਹੋਣ, ਆਪਣੀਆਂ ਸੇਵਾਵਾਂ, ਆਪਣੇ ਕੰਮਾਂ, ਆਪਣੇ ਚੀਜ਼ਾਂ ਨੂੰ, ਆਪਣੇ ਲੋਕਾਂ ਨੂੰ ਲੈ ਕੇ ਆਪ ਜੱਦੋਜਹਿਦ ਕਰਕੇ ਇਸ ਸਾਰੀ ਚੀਜ਼ ਨੂੰ ਹੱਲ ਕਰਨ। ਦਿੱਲੀ ਵੱਲ ਨੂੰ ਝਾਕ ਅਸੀਂ ਨਹੀਂ ਰੱਖਦੇ। ਇਸ ਕਰਕੇ ਅਸੀਂ ਅੱਜ ਭਾਈ ਦਾ ਸੁਨੇਹਾ ਜਿਹੜਾ ਤੁਹਾਡੇ ਮੀਡੀਆ ਦੇ ਮਾਧਿਅਮ ਰਾਹੀਂ ਹਰੇਕ ਪੰਜਾਬੀ ਨੂੰ ਦੇ ਰਹੇ ਹਾਂ ਕਿ ਪੰਜਾਬ ਦੀ ਮਦਦ ਪੰਜਾਬੀ ਆਪ ਕਰਨਗੇ। ਅਸੀਂ ਕਿਸੇ ਦਿੱਲੀ ਵੱਲੋਂ ਆਏ ਬੰਦੇ ਦੇ ਉੱਤੇ ਟੇਕ ਨਹੀਂ ਰੱਖਦੇ, ਨਾ ਉਹਨਾਂ ਦੇ ਉੱਤੇ ਸਾਡੀ ਕੋਈ ਆਸ ਆ। ਅਸੀਂ ਇਹ ਸਾਰੀਆਂ ਚੀਜ਼ਾਂ ਨੂੰ ਆਪ ਰਿਲੀਫ ਦੇ ਜ਼ਰੀਏ ਜਿੰਨਾ ਹੋ ਸਕੂਗਾ ਕਰਾਂਗੇ, ਮਗਰ ਦਿੱਲੀ ਮੂਹਰੇ ਹੱਥ ਨਹੀਂ ਅੱਡਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਰ ਪੀਐਮ ਸਾਹਿਬ ਆਏ ਸੀਗੇ ਤੇ ਉਹਨਾਂ ਨੇ ਜੋ ਰਿਲੀਫ ਦਿੱਤਾ ਹੈ, ਭਾਈ ਸਾਹਿਬ ਨੇ ਉਸ ਚੀਜ਼ ਨੂੰ ਮਤਲਬ ਕਿ ਕਿਹਾ ਕਿ ਉਹ ਚੀਜ਼ ਲੋੜ ਨਹੀਂ ਹੈਗੀ ਜਾਂ ਫਿਰ ਮਤਲਬ ਕਿਵੇਂ ਦੇ?
ਹਾਂਜੀ, ਉਹਨਾਂ ਨੇ ਜਿਹੜਾ ਪੀਐਮ ਦਾ ਰਿਲੀਫ ਫੰਡ ਦੇ ਵਿੱਚ ਜਿਹੜਾ 1600 ਕਰੋੜ ਦੀ ਗੱਲ ਕੀਤੀ ਹੈ ਨਾ, ਉਸ ਅਮਾਉਂਟ ਨੂੰ ਅਸੀਂ ਜਿਹੜੇ ਪੰਜਾਬ ਦੇ ਵਿੱਚ ਜਿੰਨੇ 450 ਕਿੱਲੇ ਆ, 450 ਲੱਖ ਸਕੁਅਰ ਫੁੱਟ ਏਰੀਆ ਜਿਹੜਾ ਉਹਦੇ 'ਚ ਜਿਹੜਾ ਨੁਕਸਾਨ ਹੋਇਆ, ਉਹਨੂੰ ਕੰਪਨਸੇਟ ਨਹੀਂ ਕਰ ਸਕਦੇ। ਉਹ ਬੜੀ ਥੋੜ੍ਹੀ ਜਿਹੀ ਅਮਾਉਂਟ ਆ। ਮਗਰ ਪ੍ਰੋਬਲਮ ਇਹ ਵੀ ਆ ਕਿ ਜਿਹੜੀਆਂ ਪੰਜਾਬ ਦੀਆਂ ਇਸ ਵੇਲੇ ਮੌਜੂਦਾ ਸਰਕਾਰ ਆਮ ਆਦਮੀ ਪਾਰਟੀ ਹੈਗੀ ਆ, ਉਹਨਾਂ ਦੇ ਵੱਲੋਂ ਜਿਹੜੇ ਪਹਿਲ ਕਦਮੀ ਕਰਨੀਆਂ ਚਾਹੀਦੀਆਂ ਸੀਗੀਆਂ, ਉਹ 'ਚ ਵੀ ਉਹ ਪੂਰੀ ਤਰ੍ਹਾਂ ਫੇਲ ਹੋਏ ਨੇ। ਮਤਲਬ ਜਿਹੜੇ ਫਲੱਡ ਆਉਣ ਦੇ ਪਿੱਛੇ ਮੋਟੇ ਕਾਰਨ ਨੇ, ਉਹ ਇਹੀ ਸੀਗੇ ਕਿ ਜਿਹੜੇ ਨਹਿਰੀ ਤੇ ਦਰਿਆਈ ਜਿਹੜੇ ਪਾਣੀ ਦੇ ਨਿਕਾਸ ਨਿਕਲਣ ਦੇ ਤਰੀਕੇ ਸੀਗੇ, ਜਿਹੜੇ ਰਸਤੇ ਸੀਗੇ, ਉਹਨਾਂ ਦੀ ਸੁਧਾਰ ਕੀਤੀ ਨਹੀਂ ਗਈ ਸੀਗੀ। ਤੇ ਅੱਗੇ ਵੀ ਇਹਨਾਂ ਵੱਲੋਂ ਜਿਹੜੀਆਂ ਮਾਈਨਿੰਗ ਕੀਤੀਆਂ ਗਈਆਂ ਜਾਂ ਜੋ ਇਹਨਾਂ ਨੇ ਨੁਕਸਾਨ ਕੀਤਾ ਪੰਜਾਬ ਦੀਆਂ ਸਾਰੀਆਂ ਨਹਿਰਾਂ ਦਾ, ਉਹਦੇ ਵਿੱਚ ਜੇ ਹੁਣ ਇਹ ਦਿੱਲੀ ਕੋਲੋਂ ਆਸ ਕਰਦੇ ਆ ਤੇ ਦਿੱਲੀ ਨੇ ਤਾਂ ਪਹਿਲਾਂ ਹੀ ਆਪਣੇ ਆਪ ਦੀ ਮਨਸ਼ਾ ਕਲੀਅਰ ਕਰ ਦਿੱਤੀ ਆ ਕਿ ਉਹਨੇ ਪੰਜਾਬ ਦੇ ਨਾਲ ਜਿਹੜਾ ਧੱਕਾ ਹੀ ਕਰਨਾ। ਫਿਰ ਜਿਹੜੀਆਂ ਇਹ ਸਰਕਾਰਾਂ ਆਈਆਂ ਨੇ ਆਮ ਆਦਮੀ ਪਾਰਟੀ ਦੇ ਨਾਮ ਤੋਂ, ਜਿਹੜੀਆਂ ਪੰਜਾਬ ਨਾਲ ਵਿਤਕਰਾ ਕਰ ਰਹੀਆਂ ਨੇ, ਉਹਦੇ ਨਾਲ ਭਾਈ ਸਾਹਿਬ ਨੂੰ ਬਿਲਕੁਲ ਕਲੀਅਰ ਹੈ ਚੀਜ਼ਾਂ ਕਿ ਇਹ ਪੰਜਾਬ ਦੇ ਲੋਕਾਂ ਦਾ ਨੁਕਸਾਨ ਚਾਹੁੰਦੇ ਆ। ਪੰਜਾਬ ਦੇ ਲਈ ਸਿਰਫ ਪੰਜਾਬ ਦੇ ਲੋਕਾਂ ਨੇ ਹੀ ਜਿਹੜੀ ਇਹ ਸੇਵਾ ਕਰਨੀ ਹੈ ਤੇ ਉਹ ਕਰ ਵੀ ਰਹੇ ਆ।
ਇੰਨਾ ਸਮਾਂ ਹੋ ਗਿਆ ਵਕਫਾ ਕਿ ਬੰਦੀ ਸਿੰਘਾਂ ਦੀ ਕੋਈ ਬਹੁਤੀ ਕੋਈ ਪਹਿਲ ਕਦਮੀ ਨਹੀਂ ਕੀਤੀ ਹੈ। ਦੇਖੋ, ਫਿਰ ਵੀ ਭਾਈ ਸਾਹਿਬ ਵੱਲੋਂ ਚੜ੍ਹਦੀ ਕਲਾ ਦਾ ਮੈਸੇਜ ਦਿੱਤਾ ਗਿਆ।
ਹਾਂ, ਭਾਈ ਸਾਹਿਬ ਹਮੇਸ਼ਾ ਚੜ੍ਹਦੀ ਕਲਾ ਦਾ ਮੈਸੇਜ ਤਾਂ ਦਿੰਦੇ, ਜਿਹੜੇ ਸੰਘਰਸ਼ੀ ਯੋਧੇ ਹੁੰਦੇ ਆ ਨਾ, ਉਹ ਜੇਲ੍ਹਾਂ ਨੂੰ ਜਿਹੜਾ ਉਹ ਆਪਣੇ ਤੇ ਬੋਝ ਨਹੀਂ ਮੰਨਦੇ, ਉਹ ਇਹਨਾਂ ਨੂੰ ਵੀ ਕੌਮੀ ਜਿਹੜੀਆਂ ਮੰਜ਼ਿਲਾਂ ਹੁੰਦੀਆਂ ਉਹਦੀ ਪ੍ਰਾਪਤੀ ਦਾ ਇੱਕ ਰਾਹ ਮੰਨਦੇ ਆ ਤੇ ਉਹਦੇ ਵਿੱਚ ਉਹ ਯਤਨਸ਼ੀਲ ਆ ਤੇ ਅਸੀਂ ਉਹਨਾਂ ਦੀ ਚੜ੍ਹਦੀ ਕਲਾ ਕਰਕੇ ਕੌਮ ਵੀ ਚੜ੍ਹਦੀ ਕਲਾ 'ਚ ਆ।
ਅੱਜ ਆਏ, ਤੁਹਾਨੂੰ ਮਿਲਣ ਦਿੱਤਾ ਗਿਆ ਪੁਲਿਸ ਨੇ, ਮਤਲਬ ਕਿ ਕੋਈ ਗਲਤ ਤਰੀਕੇ ਨਾਲ ਨਹੀਂ ਆਇਆ ਸੀ, ਮਿਲਣ ਲਈ ਆਇਆ ਸੀ।
ਹਾਂਜੀ, ਹਾਂਜੀ।
ਮਿਲਾਪ ਵੀ ਨਹੀਂ ਕਰਨ ਦਿੱਤਾ ਗਿਆ।
ਆਮ ਤੌਰ ਤੇ ਨਾ ਦੇਖੋ, ਜਿਹੜੇ ਆਉਂਦੇ ਨੇ ਬੰਦੇ, ਜਿਹੜੇ ਪੰਜਾਬ ਦੀ ਪੁਲਿਸ ਹੈਗੀ ਆ, ਉਹ ਸਾਡੇ ਨਾਲ ਸਹਿਮਤ ਹੁੰਦੀ ਹੈ ਕਿ ਅਸੀਂ ਉਹਨਾਂ ਨੂੰ ਜਦੋਂ ਮਿਲਣਾ ਆ, ਫਤਿਹ ਦੀ ਸਾਂਝ ਕਰਨੀ ਆ, ਇੰਨਾ ਕੁ ਪ੍ਰੋਟੋਕਾਲ ਸਾਨੂੰ ਡੀਲ ਕਰਨ ਦਿੰਦੇ ਆ। ਇਸ ਤੋਂ ਬਾਅਦ ਤੇ ਅਸੀਂ ਵੀ ਕਦੀ ਕੋਸ਼ਿਸ਼ ਨਹੀਂ ਕੀਤੀ ਕਿ ਉਹਨਾਂ ਨੂੰ ਅਸੀਂ ਡਿਸਟਰਬ ਕਰੀਏ। ਪਰ ਕਈ ਬੰਦੇ ਇਦਾਂ ਦੇ ਹੁੰਦੇ ਆ ਜਿਹੜੇ ਦਿੱਲੀ ਨੂੰ ਖੁਸ਼ ਕਰਨਾ ਚਾਹੁੰਦੇ ਆ, ਉਹ ਵਿੱਚੋਂ ਹੁੰਦੇ ਹੀ ਇਦਾਂ ਦੇ, ਕੋਈ ਨਾ ਕੋਈ ਸਾਡੇ ਲਈ ਪ੍ਰੋਬਲਮ ਕ੍ਰੀਏਟ ਕਰਦੇ ਆ, ਮਗਰ ਕੋਈ ਗੱਲ ਨਹੀਂ, ਉਹਨਾਂ ਦੀ ਡਿਊਟੀ ਆ।
ਠੀਕ ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ? ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ? ਜਿਵੇਂ ਅੱਜ ਕੱਲ੍ਹ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ? ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ।
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਉਹ ਬਹੁਤ ਵਧੀਆ ਕਰ ਰਹੇ ਆ। ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ, ਲੱਗ
ਤਾਂ ਜੋ ਠੀਕ ਕਰਨ ਲੱਗੇ ਹੋਏ
ਚਲੋ ਕਰ ਲਓ, ਪਿੱਛੇ ਕਰ ਲਓ ਯਾਰ।
ਵੱਧ ਚੜ੍ਹ ਕੇ ਜਿਹੜੇ ਹੋਰ ਵੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਚੜ੍ਹਦੀ ਕਲਾ ਜੋ ਤੁਸੀਂ? ਹਾਂ, ਚੜ੍ਹਦੀ ਕਲਾ ਜੀ।
ਬਾਬਾ ਜੀ, ਕੀ ਕਹਿਣਾ ਚਾਹੋਗੇ ਅੱਜ? ਚੜ੍ਹਦੀ ਕਲਾ, ਸਾਰਾ ਕੁਝ ਠੀਕ ਹੈ?
ਚੜ੍ਹਦੀ ਕਲਾ।
ਜਿਵੇਂ ਅੱਜ ਕੱਲ੍ਹ ਦਾ ਮਾਹੌਲ ਹੈ ਪੰਜਾਬ ਦਾ, ਜੋ ਚੀਜ਼ਾਂ ਕਰਦੇ, ਕੀ ਕਹਿਣਾ ਚਾਹੋਗੇ? ਸਰਕਾਰ ਦੀ ਕਾਰਗੁਜ਼ਾਰੀ ਚੱਲ ਰਹੀ ਹੈ।
ਸਰਕਾਰ ਤੋਂ ਵੱਧ ਕੇ ਜੋ ਲੋਕ ਕਰ ਰਹੇ ਆ ਹੜ੍ਹ ਪੀੜਤਾਂ ਦੀ ਮਦਦ, ਬਹੁਤ ਵਧੀਆ ਕਰ ਰਹੇ ਆ। ਹੋਰ ਉਸ ਤੋਂ ਵੱਧ ਕੇ ਕਰਨਗੇ। ਪੰਜਾਬ ਨੇ ਏਕਤਾ ਦਾ ਦਿੱਤਾ ਸੁਨੇਹਾ, ਬਹੁਤ ਅੱਛੀ ਗੱਲ ਹੈ।
ਸਰਕਾਰ ਜੋ ਬੰਦੀ ਸਿੰਘਾਂ ਦੀ ਕਰ ਰਹੀ ਹੈ, ਲੱਗ